ਅਸੀਂ ਅ, ਅਕਸਰ ਜਦੋਂ ਇਸ ਰੋਡ ਤੋਂ ਜਾਂਦੇ ਸੀ ਤਾਂ ਅਸੀਂ ਦੇਖਦੇ ਸੀ ਕਿ ਇੱਕ ਜਾਂ ਦੋ ਐਕਸੀਡੈਂਟ ਹਰ ਰੋਜ਼ ਇਸ ਰੋਡ ਤੇ ਮਿਲਦਾ ਸੀ। ਤਾਂ ਅਸੀਂ ਲਾਇਨਜ਼ ਕਲੱਬ ਸਮਾਣਾ ਗੋਲਡ ਵੱਲੋਂ ਇੱਕ ਫੈਸਲਾ ਕੀਤਾ ਕਿ ਅਸੀਂ ਇਸ ਰਿਫਲੈਕਟਰ ਜਿਹੜਾ ਡਿਵਾਈਡਰ ਹੈ ਵਿਚਾਲੇ, ਇਸ ਤੇ ਰਿਫਲੈਕਟਰ ਲਗਾਵਾਂਗੇ। ਤਾਂ ਅਸੀਂ ਕਲੱਬ ਵੱਲੋਂ ਇਸ ਤੇ ਨਾ ਪੰਜ ਸੌ ਛੇ ਸੌ ਰਿਫਲੈਕਟਰ ਲਗਾਇਆ ਤੇ ਭਗਵਾਨ ਦੀ ਬੜੀ ਕਿਰਪਾ ਹੈ ਕਿ ਜਿਸ ਦਿਨ ਦੇ ਅਸੀਂ ਰਿਫਲੈਕਟਰ ਲਗਾਏ ਨੇ, ਉਸ ਦਿਨ ਤੋਂ ਬਾਅਦ ਇਸ ਡਿਵਾਈਡਰ ਕਾਰਨ ਕਿਸੇ ਦਾ ਐਕਸੀਡੈਂਟ ਨਹੀਂ ਹੋਇਆ। ਤਾਂ ਸਾਨੂੰ ਲੱਗਦਾ ਕਿ ਸਾਡੇ ਇੱਕ ਛੋਟੇ ਜਿਹੇ ਉਪਰਾਲੇ ਨਾਲ ਬਹੁਤ ਮਤਲਬ ਜਿਹੜੀ ਲੱਖਾਂ ਕੀਮਤੀ ਜਾਨਾਂ ਇਸ ਨਾਲ ਬਚ ਸਕਦੀਆਂ ਨੇ।
ਦੇਖੋ, ਐਕਚੁਅਲੀ ਪਿਛਲੇ ਕਈ ਮਹੀਨਿਆਂ ਤੋਂ ਨਾ ਜੀ ਉਰੇ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਸੀਗੇ। ਡੇਲੀ ਕੋਈ ਨਾ ਕੋਈ ਟਰਾਲਾ ਸਾਨੂੰ ਪਲਟਾ ਹੀ ਮਿਲਦਾ ਸੀਗਾ, ਜਿਹਦੇ ਵਿੱਚ ਕਈ ਜਾਨਾਂ ਵੀ ਜਾ ਰਹੀਆਂ ਸੀਗੀਆਂ ਤੇ ਆਉਣ ਜਾਣ 'ਚ ਲੋਕਾਂ ਨੂੰ ਪਰੇਸ਼ਾਨੀ ਵੀ ਬਹੁਤ ਹੋ ਰਹੀ ਸੀ। ਰੋਜ਼ ਟ੍ਰੈਫਿਕ ਜਾਮ ਰਿਹਾ ਕਰਦਾ ਸੀ। ਇਸ ਕਰਕੇ ਸਾਡੇ ਕਲੱਬ ਨੇ ਆਪਸ 'ਚ ਬੈਠ ਕੇ ਡਿਸਾਈਡ ਕੀਤਾ ਵੀ ਕੁਝ ਇਸ ਦਾ ਸਮਾਧਾਨ ਕੀਤਾ ਜਾਵੇ। ਉਸ ਚੱਕਰ ਦੇ ਵਿੱਚ ਅਸੀਂ ਉਰੇ ਰਿਫਲੈਕਟਰ ਲਗਾਏ ਨੇ ਪੰਜ ਸੌ ਛੇ ਸੌ, ਜਿਹਦੇ ਕਰਕੇ ਸਾਨੂੰ ਇਹਦੇ ਵਿੱਚ ਜੋ ਅਸੀਂ ਮੰਨਦੇ ਹਾਂ ਤਕਰੀਬਨ ਨੜਿੰਨਵੇਂ ਪਰਸੈਂਟ ਸਾਨੂੰ ਇਹਦਾ ਫਾਇਦਾ ਮਿਲਿਆ ਹੈ। ਉਸ ਤੋਂ ਬਾਅਦ ਕੋਈ ਵੀ ਐਕਸੀਡੈਂਟ ਨਹੀਂ ਹੋਇਆ ਤੇ ਲੋਕਾਂ ਨੇ ਵੀ ਸਾਨੂੰ ਇਸ ਚੀਜ਼ ਦਾ ਬੜਾ ਮਤਲਬ ਕਿ ਧੰਨਵਾਦ ਕੀਤਾ ਵੀ ਤੁਸੀਂ ਬਹੁਤ ਅੱਛਾ ਕੰਮ ਕੀਤਾ।
ਇਹ ਕਿੰਨੇ ਕਿਲੋਮੀਟਰ ਦਾ ਏਰੀਆ ਇਹ?
ਇਹ ਤਿੰਨ ਕਿਲੋਮੀਟਰ ਦਾ ਏਰੀਆ ਜੀ, ਤੇ ਸਾਡੀ ਕੋਸ਼ਿਸ਼ ਅੱਗੇ ਵੀ ਹੈਗੀ ਹੈ ਵੀ ਜੇ ਹੋਰ ਵੀ ਕਿਤੇ ਕੋਈ ਦਿੱਕਤ ਹੋਈ ਤਾਂ ਅਸੀਂ ਅੱਗੇ ਵੀ ਕੁਝ ਨਾ ਕੁਝ ਕਰ ਕਰਾਂਗੇ।
ਰਿਫਲੈਕਟਰ ਜਿਹੜੇ ਲਗਾਏ ਨੇ, ਉਸ ਦੇ ਆਉਣ ਵਾਲਾ ਸਮਾਂ ਜੋ ਅੱਗੇ ਆ ਰਿਹਾ ਹੈ, ਜਿਹੜਾ ਠੰਡ ਦਾ ਸਮਾਂ ਸਟਾਰਟ ਹੋ ਗਿਆ, ਉਸ ਦੇ ਨਾਲ ਧੁੰਦ ਦੇ ਵਿੱਚ ਸੜਕਾਂ ਦੇ ਵਿੱਚ ਜੋ ਅਣਗਹਿਲੀ ਹੁੰਦੀ ਸੀ ਜਾਂ ਲੋਕਾਂ ਨੂੰ ਜੋ ਵਿਚਾਲੇ ਅ, ਫੁੱਟਪਾਥ ਬਣਿਆ ਸੀਗਾ ਉਹ ਨਜ਼ਰ ਨਹੀਂ ਆਉਂਦਾ ਸੀਗਾ, ਜਿਸ ਦੇ ਕਾਰਨ ਬਹੁਤ ਐਕਸੀਡੈਂਟ ਹੋ ਰਹੇ ਸੀਗੇ। ਉਹ ਰਿਫਲੈਕਟਰ ਲਗਾ ਕੇ ਜਿੱਥੇ ਅਸੀਂ ਜਾਨ ਮਾਲ ਦੀ ਅ, ਸੁਰੱਖਿਆ ਕੀਤੀ ਹੈ, ਉੱਥੇ ਸੁੰਦਰ ਵੀ ਬਹੁਤ ਲੱਗਦੇ ਨੇ। ਜੇ ਰਾਤ ਦੇ ਸਮੇਂ ਦੇ ਵਿੱਚ ਕੋਈ ਵਿਅਕਤੀ ਆਂਦਾ ਹੈ, ਉਹਨੂੰ ਪੂਰੀ ਰੋਡ ਦੀ ਫਲੈਕਸ਼ਿਪ ਦੀ ਨਜ਼ਰ ਆਉਂਦੀ ਹੈ ਔਰ ਰੋਡ ਐਨ ਚੰਗਾ ਨਜ਼ਰ ਆਉਂਦਾ ਹੈ ਔਰ ਸਾਡੇ ਸ਼ਹਿਰ ਦੀ ਵੀ ਆਵਾਜਾਈ ਸੋਹਣੀ ਲੱਗਦੀ ਹੈ।
ਇਹ ਕਿੰਨੇ ਕਿਲੋਮੀਟਰ ਤੱਕ ਲਾਏ ਨੇ ਜੀ ਇਹ?
ਇਹ ਤਿੰਨ ਕਿਲੋਮੀਟਰ ਦੇ ਏਰੀਆ ਦੇ ਵਿੱਚ ਅਸੀਂ ਭਵਾਨੀਗੜ੍ਹ ਰੋਡ ਤੇ ਕਲਾਰਾ ਮੋੜ ਤੋਂ ਸਟਾਰਟ ਕਰਵਾ ਕੇ ਅ, ਅ, ਅੰਬੇਡਕਰ ਇਹ ਬੰਦਾ ਬਹਾਦਰ ਚੌਂਕ ਤੱਕ ਲਗਵਾਏ ਨੇ ਔਰ ਸਾਡੀ ਕੋਸ਼ਿਸ਼ ਹੈ ਵੀ ਅੱਗੇ ਵੀ ਹੋਰ ਐਨਜੀਓਜ਼ ਵੀ ਸਾਡੇ ਨਾਲ ਜੁੜ ਰਹੀਆਂ ਨੇ, ਜਿਸ ਨਾਲ ਇਹ ਸਾਰੇ ਸ਼ਹਿਰ ਦੇ ਵਿੱਚ ਲਗਾਏ ਜਾਣ ਤਾਂ ਕਿ ਜਾਨ ਮਾਲ ਦੀ ਹਾਨੀ ਜੋ ਹੁੰਦੀ ਹੈ ਉਹ ਬਚ ਸਕੇ।